ਲੋ ਦੋਸਤੋ, ਲਾਈਵ ਹੋਇਆ KD news channel ਤੋਂ, ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਤੋਂ, ਜਿੱਥੇ ਕਿ ਪਾਰਸ ਸਟੇਟ ਗਲੀ ਨੰਬਰ 1 ਦੇ ਕੋਲ ਜਿਹੜਾ ਕਿ ਮਾਮਲਾ ਸਾਹਮਣੇ ਆ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਲਾਈਵ।
2 ਮਿੰਟ ਦਾ ਹੋਣਾ, ਫਿਰ ਬਾਅਦ ਚੋਂ ਕਹਿਣਾ ਆ ਜਾ ਇੰਦਰ, ਆਪਣੇ ਮੁੰਡੇ ਨੂੰ ਕਾਏ ਰੋਟੀ ਖਾਈਏ। ਐਦਾਂ ਕਰਦੇ ਨੇ। ਤੇ ਬਾਅਦ ਚ ਪਤਾ ਇਹਨਾਂ ਨੇ ਇਹਨਾਂ ਵੀ ਬਾਅਦ ਚ ਇਹਨਾਂ ਨੇ ਮੈਨੂੰ ਟੌਰਚਰ ਕਰਨਾ, ਮੈਨੂੰ ਕਦੀ ਬਾਹਰ ਨਹੀਂ ਆਉਣ ਜਾਣ ਦੇਣਾ, ਏਦਾਂ ਕਰਦੇ ਨੇ।
ਆਪੇ ਆਏ ਹੁਣ ਮੁੰਡੇ ਭਜਾ ਦਾ ਕਦੋਂ ਦਾ 2 ਘੰਟੇ ਹੋ ਗਏ।
ਕਿੰਨਾ ਟਾਈਮ ਹੋ ਗਿਆ, ਪੁਲਿਸ ਆਏ 100 ਨੰਬਰ, ਉਹਨਾਂ ਨੇ ਵੀ ਕਿਹਾ ਬਸ ਇੱਥੇ ਆ ਕੇ ਰਿਪੋਰਟ ਲਗਾ ਕੇ ਜਾਓ। ਕੁਝ ਵੀ ਨਹੀਂ ਕੀਤਾ ਉਹਨਾਂ ਨੇ ਵੀ।
ਨੇ ਮੌਕੇ ਤੇ ਆਈ ਪੁਲਿਸ?
ਹਾਂਜੀ, 100 ਨੰਬਰ ਵਾਲੇ ਆਏ ਸੀ, ਕਹਿੰਦੇ ਕਿ ਆ ਕੇ ਉੱਥੇ ਆ ਕੇ ਰਿਪੋਰਟ ਲਿਖਾ ਕੇ ਜਾਓ ਜੀ। ਅਸੀਂ ਤੇ ਕੁਛ ਨਹੀਂ ਕਹਿੰਦੇ, ਅਸੀਂ ਤਾਂ ਉਹ ਦੂਸਰੇ ਆ ਪੁਲਿਸ, 100 ਨੰਬਰ ਵਾਲੀ ਪੁਲਿਸ ਆ।
ਅੱਛਾ, ਪੀਸੀਆਰ ਵਾਲੇ ਆਏ ਸੀ?
ਹਾਂਜੀ।
ਮੈਡਮ, ਕੀ ਨਾਮ ਕੀ ਤੁਹਾਡਾ?
ਅਨੁਰਾਧਾ।
ਮੈਡਮ, ਕੀ ਹੋਇਆ ਕੀ, ਸਾਰੀ ਗੱਲ ਦੱਸੋ, ਆਰਾਮ ਨਾਲ ਦੱਸੋ, ਕੋਈ ਨਹੀਂ, ਸੱਚ ਸੁਭਾਣਾ, ਘਬਰਾਓ ਨਾ, ਦੱਸੋ ਕੀ ਗੱਲ ਹੋਈ।
ਮੁੰਡਾ ਭਜਾਤਾ ਉਹਨਾਂ ਨੇ। ਨਾ ਮੈਨੂੰ ਮੇਰਾ ਪਾਸਪੋਰਟ ਦਿੰਦੇ ਵੇ, ਨਾ ਮੇਰੀ ਰੈਜ਼ੀਡੈਂਸੀ ਦਿੰਦੇ ਵੇ, ਨਾ ਕੁਛ ਮੈਨੂੰ ਕਹਿੰਦੇ। ਦੇਖ ਲਓ, ਉਹਨਾਂ ਤੇ ਡਰਾਮੇ ਕਰੀ ਜਾਂਦੇ ਵੇ।
ਨਹੀਂ, ਕੀ ਲੱਗਦੇ ਨੇ ਤੁਹਾਡੇ ਉਹ?
ਮੇਰੇ ਸੱਸ ਸਹੁਰਾ ਲੱਗਦੇ ਨੇ। ਹੁਣ ਉਹ ਜਾਣ ਕੇ ਆਪਣੇ ਆਪ ਨੂੰ ਵਿਕਟਿਮ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਕਿ ਹਾਂ ਕਿ ਸਾਡੇ ਤੇ ਨਾ ਆਵੇ, ਕਿਸੇ ਨੇ ਬਾਹਰ ਲਿਆ ਜੀ।
ਅੱਛਾ।
ਕਹਿੰਦੇ ਕਿ ਹਾਂ ਜੀ, ਅਸੀਂ ਤਾਂ ਇੱਥੇ 5 ਲੱਖ ਦੇਣਾ ਹੈ ਤੇ ਪੁਲਿਸ ਐ ਵਿਕਦੀ ਹੈ ਇੱਥੇ, ਐਦਾਂ ਕਹਿੰਦੇ ਨੇ ਲੋਕੀ।
ਅੱਛਾ ਜੀ।
ਆ ਇਹਨਾਂ ਦੀ ਹੈਗੀ, ਮੈਂ ਕਹਿੰਦੀ ਬਾਹਰ ਨਾਲ ਵਿਆਹ ਜਿਹੜਾ ਇੰਡੀਆ ਹੋਇਆ।
ਤੁਹਾਡੀ ਮੈਰਿਜ ਨੂੰ ਕਿੰਨਾ ਟਾਈਮ ਹੋ ਗਿਆ?
2 ਸਾਲ ਹੋ ਗਏ। 5 ਫਰਵਰੀ 2022 ਨੂੰ ਮੇਰਾ ਹੋਇਆ ਸੀਗਾ।
ਸਪੇਨ ਦੇ ਵਿੱਚ ਵਿਆਹ ਹੋਇਆ ਸੀ, ਕਿੱਥੇ ਹੋਇਆ ਸੀ?
ਇੱਥੇ ਹੀ ਹੋਇਆ ਸੀ। ਆਹ ਦੇਖੋ, ਇਸੇ ਘਰੇ ਆਈ ਸੀ ਅੱਜ ਤਾਂ ਲਾਈਟਾਂ ਜਲਦੀਆਂ ਪਈਆਂ ਵਾ।
ਅੱਛਾ, ਤੇ ਤੁਸੀਂ ਬਾਹਰ ਤੁਹਾਡੇ ਪੀਆਰ ਹੈ ਤੁਸੀਂ?
ਹਾਂਜੀ।
ਤੇ ਜਿਹੜਾ ਲੜਕਾ ਆ ਤੁਹਾਡਾ ਹਸਬੈਂਡ?
ਉਹ ਤਾਂ ਰੈੱਡ ਪਾਸਪੋਰਟ ਆ।
ਅੱਛਾ, ਤੇ ਤੁਹਾਡਾ ਪਾਸਪੋਰਟ ਕਿਹਨਾਂ ਨੇ ਰੱਖਿਆ?
ਉਹਨੇ ਆਏ ਦੀ ਮਾਸੀ ਨੇ।
ਨਹੀਂ, ਕੀ ਕਾਰਨ ਆ, ਕੋਈ ਕਾਰਨ ਹੋਏਗਾ?
ਉੱਥੇ ਓਏ ਤੇ ਮੈਂ ਨਹੀਂ।
ਅੱਛਾ, ਬੇਬੀ ਵਗੈਰਾ ਹੈਗਾ ਤੁਹਾਡੇ? ਅੱਛਾ।
ਕਹਿੰਦੇ ਜੀ ਤੁਹਾਡੇ ਜੀ ਬੱਚਾ ਨਹੀਂ ਹੁੰਦਾ। ਕਹਿੰਦਾ ਤੁਹਾਡੇ ਬੱਚਾ ਨਹੀਂ ਹੁੰਦਾ ਜੀ, ਅਸੀਂ ਇਹਨੂੰ ਛੱਡ ਦੇਣਾ ਜੀ, ਤੁਹਾਡੇ ਬੱਚਾ ਨਹੀਂ ਹੁੰਦਾ, ਇਹਨੂੰ ਤਲਾਕ ਦੇ ਦੇਣਾ।
ਅੱਛਾ। ਸੋ ਤੁਹਾਨੂੰ ਦੱਸ ਦਈਏ ਕਿ ਇੱਕ ਲੇਡੀਜ਼ ਨੇ ਜਿਹੜੇ ਇੱਥੇ ਕਿੱਥੇ ਰਹਿਣ ਵਾਲੇ ਤੁਸੀਂ ਦੀਦੀ?
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਾਰਸ ਸਟੇਟ ਤੋਂ ਗਲੀ ਨੰਬਰ 1, ਜਿੱਥੇ ਕਿ ਇੱਕ ਲੇਡੀਜ਼ ਵੱਲੋਂ ਕਹਿਣਾ ਕਿ ਜਿਹੜੇ ਕਿ ਸੱਸ ਸਹੁਰੇ ਨੇ ਜਿਹੜਾ ਕਿ ਪਾਸਪੋਰਟ ਜਿਹੜਾ ਕਿ ਉਹਦਾ ਰੱਖ ਲਿੱਤਾ ਗਿਆ।
ਪਤਾ ਕੀ ਕਰਦੇ ਹੈਗੇ ਨੇ? ਕਹਿੰਦਾ ਮੈਨੂੰ ਇਹ ਕਹਿਣ ਦੀ ਗੱਲ ਹੈਗੀ ਸਹੁਰੇ ਦੀ,
ਤਸਵੀਰਾਂ ਤੁਹਾਨੂੰ ਦਿਖਾ ਰਿਹਾ ਲਾਈਵ।
ਇੱਕ ਬੂੰਦ ਦਾ ਬੱਚਾ ਹੋ ਜਾਂਦਾ ਜਿਹਦੇ ਹੋਣਾ ਹੁੰਦਾ ਹੈ।
ਕਿਹਨਾਂ ਨੇ ਕੀ ਗੱਲ ਇਹ?
ਸਹੁਰੇ ਸਾਹਿਬ ਨੇ।
ਅੱਛਾ।
ਸਹੁਰਾ ਬੜਾ ਹਰਾਮੀ, ਤੰਗ ਬਹੁਤ ਕੀਤਾ ਇਹਨਾਂ ਨੇ ਸਾਲੇ।
ਸੋ ਤੁਹਾਨੂੰ ਦੱਸ ਦਈਏ ਕਿ ਇੱਕ ਲੇਡੀ ਜਿਹੜੇ ਰੋ ਰੋ ਕੇ ਦੱਸ ਰਹੇ ਨੇ ਜਿਹੜੇ ਕਿ ਇਹਨਾਂ ਦੇ ਨਾਲ ਜਿਹੜੀ ਬੀਤੀ ਹੈ। ਸੋ ਤੁਹਾਨੂੰ ਦੱਸ ਦਈਏ ਕਿ ਸਪੇਨ ਦੇ ਰਹਿਣ ਵਾਲੇ ਨੇ। ਸੋ ਇੱਥੇ ਜਿਹੜਾ
ਆ ਦੇਖ ਲਓ, ਬਾਹਰੋਂ ਮੈਨੂੰ ਧੋਖੇ ਨਾਲ ਲਿਆਏ ਤਾਂ ਆਪ ਅੱਜ ਆਏ ਨੇ ਜਾਣ ਬੁੱਝ ਕੇ।
ਨਹੀਂ ਮੈਡਮ, ਤੁਹਾਨੂੰ ਬਾਹਰੋਂ ਬੁਲਾਇਆ ਗਿਆ ਇਹਨਾਂ ਵੱਲੋਂ?
ਮੇਰਾ ਘਰ ਵਾਲਾ ਮੈਨੂੰ ਧੋਖੇ ਨਾਲ ਲੈ ਕੇ ਆਇਆ ਵਾ।
ਅੱਛਾ ਜੀ।
ਮੇਰੀ ਸਾਰੀ ਫੈਮਿਲੀ ਬਾਹਰ ਨੇ, ਸਹੁਰਾ ਸਾਹਿਬ ਸਾਰੇ ਬਾਹਰ ਨੇ।
ਅੱਛਾ, ਤੁਹਾਡੇ ਅੱਛਾ।
ਹਾਂਜੀ, ਇਹ ਮੈਨੂੰ ਲੈ ਕੇ ਆਏ ਨੇ ਕਿ ਹਾਂ ਕਿ ਜੀ 15 ਕੁ ਦਿਨ ਆਪਾਂ ਛੁੱਟੀ ਮਨਾਉਣ ਜਾਂਦੇ ਆ। ਇਹਨਾਂ ਨੇ ਮੈਨੂੰ ਬਹਿਲਾ, ਉਦਾਂ ਉੱਥੇ ਲੜਾਈ ਹੋਈ ਸੀਗੀ, ਇਹ ਫਿਰ ਵੀ ਕਹਿੰਦਾ ਕੋਈ ਗੱਲ ਨਹੀਂ, ਚਲੋ ਆਪਾਂ ਕਰ ਲਾਂਗੇ, ਹੈਨਾ, ਆਪਾਂ ਇੰਡੀਆ ਜਾਂਦੇ ਆ, ਫਿਰ ਆਪਾਂ ਆਵਾਂਗੇ, ਫਿਰ ਆਪਾਂ ਹੋ ਜਾਂਗੇ ਵੱਖਰੇ, ਹੈਨਾ, ਦੇਖ ਲਾਂਗੇ ਕੀ ਕਰਨਾ। ਤੇ ਇੱਥੇ ਆਇਆ ਤੇ ਆਪਣੇ ਮਾਪੇ ਅੱਜ ਬੁਲਾਏ ਨੇ ਇਹਨੇ, ਮੈਨੂੰ ਦੱਸਿਆ ਵੀ ਨਹੀਂ, ਚੋਰੀ ਮਾਪੇ ਬੁਲਾਏ, 15-20 ਬੰਦੇ ਬਿਠਾਏ ਹੋਏ ਨੇ ਇੱਥੇ।
ਅੱਛਾ। ਅੱਛਾ ਜੀ।
ਬੰਦੇ ਕਿਉਂ ਬਿਠਾਏ ਪਹਿਲਾਂ ਦੱਸੋ? ਜੇ ਤੁਸੀਂ ਗੱਲ ਕਰਨ ਆਉਂਦੇ ਹੋ, ਸੁਲਾਹ ਕਰਨ ਆਏ ਹੋ, ਕੋਈ ਬਿਠਾਉਂਦਾ ਇੱਥੇ ਬੰਦੇ 15-20 ਲਿਆ ਕੇ? ਉਹ ਵੀ ਮੇਰੇ ਇਕੱਲੇ ਮਾਪੇ ਬੈਠੇ ਨੇ ਉੱਥੇ, ਕੋਈ ਬਿਠਾਉਂਦਾ ਏਦਾਂ ਇੰਨੇ ਬੰਦੇ ਲਿਆ ਕੇ?
ਉਹ ਵੀ ਸਾਨੂੰ ਅੰਦਰ ਨਹੀਂ ਜਾਣ ਦਿੱਤਾ, ਉਹ ਵੀ ਸਾਨੂੰ ਅੰਦਰ ਨਹੀਂ ਜਾਣ ਦਿੱਤਾ, ਬਦਮਾਸ਼ ਬਿਠਾਏ ਆ।
ਇਹ ਕੌਣ ਨੇ, ਤੁਹਾਡੇ ਫਾਦਰ ਸਾਹਿਬ ਨੇ? ਮੈਂ ਦੀਦੀ, ਤੁਹਾਡੇ ਫਾਦਰ ਸਾਹਿਬ ਨੇ?
ਹਾਂਜੀ।
ਹਾਂਜੀ।
ਅੰਕਲ, ਕੀ ਨਾਮ ਤੁਹਾਡਾ?
ਅਸ਼ੋਕ ਕੁਮਾਰ।
ਕਿੰਨੀ ਦੇਰ ਹੋ ਗਈ ਬੇਟੀ ਦੀ ਮੈਰਿਜ ਨੂੰ?
2 ਸਾਲ ਹੋ ਗਏ, 2 ਤੋਂ ਉੱਪਰ ਹੀ ਹੋ ਗਿਆ ਜੀ।
ਅੱਛਾ, ਕੀ ਗੱਲ ਕੀ ਹੋਈ, ਸਾਰੀ ਗੱਲ ਕੀ ਹੈ, ਕਾਰਨ ਕੀ ਹੈ ਵਿੱਚ ਜਿਹੜਾ ਇਹ ਸਾਰਾ ਇਹ?
ਕਾਰਨ ਇਹ ਜੀ, ਉਹ ਇਹਨਾਂ ਨੂੰ ਰਹਿਣ ਨਹੀਂ ਦਿੰਦੀ ਇਕੱਠੀ, ਸੱਸ ਬਹੁਤ ਤੰਗ ਕਰਦੀ, ਨਨਾਣ ਵੀ, ਸਹੁਰਾ ਵੀ ਤੇ ਉਹ ਵੀ ਮੁੰਡਾ ਵੀ।
ਤੇ ਇਹਨਾਂ ਨੇ ਚੱਲ ਨਹੀਂ ਜਾਣਾ।
ਜੋ ਮਾਂ ਕਹਿੰਦੀ ਆ ਉਹੀ ਕਰਦਾ।
ਅੱਛਾ।
ਉਹ ਮਾਪੇ ਚੱਲੇ ਗਏ, ਉਹ ਦੇਖ ਲਓ, ਉਹ ਗੱਡੀ 'ਚ ਉਹ ਜਾਂਦੇ ਪਏ, ਉਹ ਦੇਖ ਲਓ।
ਉਹ ਕਹਿੰਦਾ ਮਾਂ ਪਿਓ ਵੀ ਦੌੜ, ਉਹ ਤੇ ਮਾਂ ਪਿਓ ਵੀ ਦੌੜ ਗਏ ਹੁਣ ਸਾਰੇ ਹੀ। ਪਹਿਲਾਂ ਮੁੰਡਾ ਦੌੜ ਗਿਆ, ਹੁਣ ਮਾਂ ਪਿਓ ਵੀ ਦੌੜ ਗਏ ਆ।
ਅੱਛਾ।
ਹਾਂ, ਬਸ।
ਨਹੀਂ, ਜਦੋਂ ਵਿਆਹ ਕੀਤਾ ਸੀਗਾ ਉਦੋਂ ਕੋਈ ਗੱਲਬਾਤ ਹੋਈ ਸੀਗੀ? ਹੁਣ ਹੀ ਸ਼ੁਰੂ ਹੋਇਆ?
ਨਹੀਂ, ਉਦੋਂ ਨਹੀਂ ਹੋਈ। ਉਹਦੇ 2 ਮਹੀਨੇ ਦੇ ਬਾਅਦ 'ਚ ਇਹਨਾਂ ਨੇ ਲੱਗ ਪਿਆ ਸੀ ਕੁੜੀ ਨੂੰ ਇਹਨਾਂ ਨੂੰ ਟੌਰਚਰ ਕਰਨਾ ਇਹਨਾਂ ਨੇ।
ਅੱਛਾ।
ਫਿਰ ਸਪੇਨ ਲੈ ਗਏ। ਸਪੇਨ ਉਹ 2 ਮਹੀਨੇ, ਮਹੀਨਾ 10 ਦਿਨ ਰਿਹਾ ਉੱਥੇ ਮੁੰਡਾ ਉਹਦੇ ਨਾਲ।
ਅੱਛਾ ਜੀ।
ਬਾਅਦ ਮੁੰਡੇ ਨੂੰ ਕੈਨੇਡਾ ਭੇਜਤਾ ਤੇ ਕੈਨੇਡਾ ਉਹ ਬਾਅਦ ਕਹਿੰਦੇ ਜੀ ਬੱਚਾ ਨਹੀਂ ਹੁੰਦਾ ਜੀ ਉਹ। ਹੁਣ ਮੁੰਡਾ ਇੱਥੇ ਰਹੋ, ਗਮਲੇ ਥੋੜ੍ਹੀ ਬੱਚੇ ਪੈਦਾ ਹੁੰਦੇ ਆ, ਠੀਕ ਹੈ ਕਿ ਨਹੀਂ? ਬਾਅਦ 'ਚ ਕਹਿੰਦੇ ਕਦੇ ਕਹਿੰਦੇ ਬੁਲਟ ਨਹੀਂ ਦਿੱਤਾ, ਆਪੇ ਤੁਸੀਂ ਦੋ ਦੋ ਮੋਟਰਸਾਈਕਲ ਰੱਖੇ ਆ, ਇਹ ਨਹੀਂ ਹੈਗਾ ਆਪਾਂ ਜਵਾਈ ਨੂੰ ਬੁਲਟ ਦੇ ਦਈਏ। ਹੁਣ ਕਹਿੰਦੇ ਸਾਨੂੰ ਟਿਕਟਾਂ ਕਰਾਓ, ਸਾਡੀਆਂ ਸਪੇਨ ਦੀਆਂ ਟਿਕਟਾਂ ਕਰਾਓ। ਮੈਂ ਕਿਹਾ ਅਸੀਂ ਕਿਉਂ ਟਿਕਟਾਂ ਕਰਾਈਏ? ਤੇ ਹੁਣ ਕਹਿੰਦੇ ਅਸੀਂ ਕੁੜੀ ਨਹੀਂ ਰੱਖਣੀ, ਅਸੀਂ ਉਹਦਾ ਤਲਾਕ ਕਰਾਉਣ ਆ ਗਏ। ਮਾਂ ਪਿਓ ਅੱਜ ਆ ਗਏ।
ਅੱਛਾ, ਇਹ ਤੁਹਾਡਾ ਘਰ ਕਿੱਥੇ ਇੱਥੇ ਜਲੰਧਰ ਦੇ ਵਿੱਚ?
ਹਾਂਜੀ, ਸਾਡਾ ਫਰੀਦ ਨਗਰ ਹੈ ਜੀ, ਸੋਢਲ ਰੋਡ।
ਸੋਢਲ ਰੋਡ ਪ੍ਰੀਤ ਨਗਰ ਰਹਿਣ ਵਾਲੇ ਤੁਸੀਂ।
ਹਾਂਜੀ।
ਅੱਛਾ, ਵਿਆਹ ਨੂੰ 2 ਤੋਂ 2.5 ਸਾਲ ਹੋ ਚੱਲੇ ਆ।
ਵਿਆਹ ਕੀਤਾ ਸੀ। ਹਾਂ, 2 ਸਾਲ ਹੋ ਗਏ।
ਤੇ ਜਿੱਦਾਂ ਦੀਦੀ ਦੱਸ ਰਹੇ ਨੇ, ਕਹਿੰਦੇ ਸਪੇਨ ਦੇ ਵਿੱਚ ਵੀ ਸਾਡੀ ਕੋਈ ਲੜਾਈ ਝਗੜਾ ਹੋਇਆ ਸੀਗਾ।
ਹਾਂ, ਉੱਥੇ ਵੀ ਝਗੜਾ ਹੋਇਆ ਸੀ ਉੱਥੇ, ਤੇ ਉੱਥੇ ਵੀ ਐਂ ਕਿਹਾ ਵੀ ਐਂ ਕਿਉਂ ਕਲੇਸ਼ ਕਰਨਾ ਹੈਗਾ, ਅਸੀਂ ਤਾਂ ਕੁੜੀ ਵਸਾਉਣੀ ਆ, ਐਂ ਕਿਹੜਾ ਜਿੱਥੇ ਬੰਦੇ ਨੇ ਨਹੀਂ ਵਸਾਉਣੀ ਉੱਥੇ ਬੰਦਾ ਇੱਦਾਂ ਦੀ।
ਹਾਂਜੀ।
ਤੇ ਉੱਥੇ ਐਂ ਉੱਥੇ ਤੰਗ ਕਰਦੇ ਸੀ।
ਅੱਛਾ।
ਤੇ ਫਿਰ ਇਹਨੂੰ ਅਸੀਂ ਕਿਹਾ, ਮੈਂ ਕਿਹਾ ਜੇ ਤੈਨੂੰ ਜ਼ਿਆਦਾ ਤੰਗ ਕਰਦੇ ਤਾਂ ਕੰਪਲੇਂਟ ਕਰਦੇ ਪੁਲਿਸ ਦੀ। ਇਹਨੇ ਕਿਹਾ ਨਹੀਂ ਡੈਡੀ, ਐਂ ਚੰਗਾ ਨਹੀਂ ਲੱਗਣਾ, ਮੇਰਾ ਉਹ ਹੈਗਾ ਫਿਰ ਬੰਦੇ, ਹਾਂ ਨਹੀਂ ਚੰਗਾ ਲੱਗਦਾ ਉਹ।
ਅੱਛਾ। ਮੇਰਾ ਹਸਬੈਂਡ ਆ, ਚਲੋ ਨਹੀਂ ਚੰਗਾ ਲੱਗਦਾ ਹਨਾ, ਘਰ ਦਾ ਮਾਮਲਾ ਹਨਾ।
ਫਿਰ ਇਹ ਕੈਨੇਡਾ ਤੋਂ ਆਇਆ, ਫਿਰ 5-4 ਦਿਨ ਰਿਹਾ ਤੇ ਫਿਰ ਮੁੜ ਕੇ ਕੁੜੀ ਨੇ ਕਿਹਾ ਚੱਲ ਠੀਕ ਹੋ ਗਿਆ। ਫਿਰ ਉਹ ਚੱਲ ਗਿਆ ਕੈਨੇਡਾ। ਹੁਣ ਇਹਨੂੰ ਭੱਚੇ ਨਾਲ ਲਾਰਾ ਲਾ ਕੇ ਇੱਥੇ ਲੈ ਆਇਆ ਇੰਡੀਆ 'ਚ, ਤੇ ਹੁਣ ਕਹਿੰਦੇ ਅਸੀਂ ਲੈ ਕੇ ਨਹੀਂ ਜਾਣੀ। ਉਹ ਮਾਂ ਆ ਗਈ ਅੱਜ, ਕਹਿੰਦੇ ਅਸੀਂ ਤਲਾਕ ਕਰਨਾ।
ਨਹੀਂ, ਸਪੇਨ ਪੱਕੇ ਕੌਣ ਨੇ? ਉਹ ਲੜਕਾ ਪੱਕਾ ਆ ਕਿ ਤੇ ਇਹ ਜਿਹੜੇ ਸਿਸਟਰ ਹੈਗੇ ਆ ਦੀਦੀ ਹੋਰੀ, ਇਹ ਵੀ ਪੱਕੇ ਨੇ?
ਮਾਂ ਪਿਓ ਵੀ ਸਾਰੇ ਪੱਕੇ ਆ।
ਤੁਹਾਡੀ ਬੇਟੀ ਵੀ ਪੱਕੀ ਹੈ?
ਆ ਬੇਟੀ ਤੇ ਹੁਣ ਹੋਈ ਹੈ ਵਿਆਹ ਦੇ ਬਾਅਦ 'ਚ, ਤੇ ਇਹਦੇ ਕਾਗਜ਼ ਇਹਨਾਂ ਨੇ ਰੱਖ ਲਏ ਪਾਸਪੋਰਟ ਵੀ, ਤੇ ਕਹਿੰਦੇ ਅਸੀਂ ਨਹੀਂ ਦੇਣੇ ਕਾਗਜ਼।
ਅੱਛਾ, ਮਤਲਬ ਪੀਆਰ ਮਿਲ ਗਈ ਆ, ਪਰ ਉਸ ਤੋਂ ਬਾਅਦ ਇਹਨਾਂ ਨੇ ਸਾਰੇ ਕਾਗਜ਼ਾਤ ਰੱਖ ਲਏ ਆ।
ਹਾਂ ਤਾਂ ਸਾਰੇ ਕਾਗਜ਼ ਰੱਖ ਲਏ। ਕਹਿੰਦੇ ਜਾ ਤੂੰ, ਅਸੀਂ ਅੱਜ ਆਏ ਕਾਗਜ਼ ਲੈਣ, ਮੈਂ ਕੁੜੀ ਦੇ ਕਾਗਜ਼ ਦੇ ਦੇ ਪਾਸਪੋਰਟ। ਕਹਿੰਦੇ ਨਹੀਂ, ਅਸੀਂ ਕੋਈ ਕਾਗਜ਼ ਨਹੀਂ ਦੇਣਾ, ਜਾਓ ਤੁਸੀਂ ਜੋ ਕਰਨਾ ਕਰ ਲਓ, ਕਹਿੰਦੇ ਅਸੀਂ।
ਅੱਛਾ, ਇਹਨਾਂ ਨੇ ਇੰਨੀ ਗੱਲ ਕਹੀ ਹੈ ਸਹੁਰਾ ਪਰਿਵਾਰ ਨੂੰ।
ਹਾਂ, ਬਾਅਦ 'ਚ ਅਸੀਂ 112 'ਤੇ ਫੋਨ ਕੀਤਾ ਤੇ ਉਹ ਮਿਲਦਾ ਨਹੀਂ। 100 'ਤੇ ਫੋਨ ਕੀਤਾ ਤੇ PCR ਵਾਲੇ ਆਏ ਸੀ, 2 ਮਿੰਟ ਅੰਦਰ ਬਹਿ ਕੇ ਪਾਣੀ ਪੀ ਕੇ ਚੱਲ ਗਏ। ਕਹਿੰਦੇ ਉੱਥੇ ਥਾਣੇ ਜਾ ਕੇ ਕੰਪਲੇਂਟ ਕਰਾ ਕੇ ਆਓ ਬਸ।
ਠੀਕ ਹੈ ਜੀ। ਸੋ ਤੁਹਾਨੂੰ ਦੱਸ ਦਈਏ ਕਿ ਜਿਹੜੇ ਸਪੇਨ ਤੋਂ
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਾਰਸ ਸਟੇਟ ਤੋਂ, ਜਿਹੜਾ ਕਿ ਸਪੇਨ ਤੋਂ ਜਿਹੜੀ ਕਿ ਲੜਕੀ ਆਈ ਹੈ ਜਿਹੜੀ ਕਿ, ਤੇ ਇੱਕ ਜਿਹੜਾ ਕਿ ਉਹਨਾਂ ਦਾ ਜਿਹੜਾ ਕਿ ਪਾਸਪੋਰਟ ਇੱਥੇ ਵੀ ਰੱਖ ਲਿੱਤਾ ਗਿਆ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਤੋਂ, ਜਲੰਧਰ ਤੋਂ ਤੁਹਾਨੂੰ ਲਾਈਵ ਤੇ ਦਿਖਾ ਰਹੇ ਹਾਂ ਕਿ ਜਿਹੜਾ ਕਿ ਮੌਕੇ ਤੇ ਜਿਹੜਾ ਕਿ
ਮੌਕੇ ਤੇ ਜਿਹੜਾ ਇਹਨਾਂ ਵੱਲੋਂ ਦੱਸਿਆ ਜਾ ਆ। ਮੈਡਮ, ਕਿਹੜਾ ਘਰ ਉਹਨਾਂ ਦਾ? ਕੁਛ ਨਹੀਂ ਕਰ ਮੈਡਮ, ਕਿਹੜਾ ਘਰ ਹੈ?
ਚਲੋ FIR ਕਰਾਉਣ ਚੱਲੀਏ, ਚਲੋ ਆਓ ਦੇਖੋ।
ਕਿਹੜਾ ਘਰ ਆ ਉਹਨਾਂ ਦਾ? ਕੌਣ ਰਹਿੰਦਾ ਜੀ ਇੱਥੇ? ਕੌਣ ਹੈਗਾ ਇਸ ਟਾਈਮ ਤੁਹਾਡੇ?
ਹੁਣ ਸਾਰੇ ਭੱਜ ਗਏ ਨੇ।
ਭੱਜ ਗਏ ਹੁਣ
ਤੁਹਾਡੇ ਤੋਂ ਪਹਿਲਾਂ ਵੀ ਇੱਥੇ ਆਏ ਸੀ ਨਾ, ਅਸੀਂ ਹੁਣ ਭੱਜ ਗਏ ਨੇ ਹੁਣ ਸਾਰੇ।
ਮੁੰਡਾ। ਪਹਿਲੇ ਇਹਨਾਂ ਨੇ ਚਾਰ ਬਦਮਾਸ਼ ਬਿਠਾਏ ਸੀ ਇੱਥੇ।
ਆਹ ਦੇਖੋ, ਕੱਲੀ ਮਾਸੀ ਖਿਲਾਰੀ ਹੋਈ ਉੱਥੇ, ਬਾਕੀ ਸਾਰੇ ਭੱਜ ਗਏ ਨੇ।
ਅੱਛਾ ਜੀ।
ਆਹ ਸਾਰਾ ਰੋਲ ਮਾਸੀ ਦਾ ਹੀ ਹੈ, ਜੋ ਕਰਦੀ ਹੈ ਇੱਥੇ ਮਾਸੀ ਨੇ ਕੀਤਾ ਪਾਸਪੋਰਟ ਵੀ।
ਨਹੀਂ ਮੈਡਮ, ਮੌਕੇ ਤੇ ਪੁਲਿਸ ਆਈ ਸੀਗੀ?
ਹਾਂ, ਆਈ ਸੀ
ਮੈਡਮ,
ਮੌਕੇ ਤੇ ਆ ਕੇ ਪੁਲਿਸ ਨੇ
ਜੀ।
ਇੱਧਰ ਆਓ, ਇੱਧਰ ਆਓ ਮੈਡਮ।
ਕੀ ਕੀਤਾ ਹੈ?
ਕੀ ਕੀਤਾ?
ਪੁਲਿਸ ਨੇ ਕੀ ਕੀਤਾ ਹੈ? ਪੁਲਿਸ ਨੇ ਕੁਛ ਨਹੀਂ ਕੀਤਾ। ਹੁਣ ਨੇ ਵੀ ਭੱਜ ਜਾਣਾ, ਸਾਨੂੰ ਜਾਣ
ਜਾਓ ਦੀਦੀ, ਜਾਓ ਤੁਸੀਂ। ਸੋ ਅਸੀਂ ਜਿਹੜਾ ਦੂਸਰੇ ਪੱਖ
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਤੋਂ, ਜਿਹੜਾ ਕਿ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ।
ਕੀ ਨਾਮ ਆਪਣਾ?
ਹਾਂਜੀ, ਤੁਸੀਂ ਸਾਰੇ ਵੀਡੀਓ ਬਣਾਓਗੇ ਵੀਰ ਜੀ?
ਨਹੀਂ ਦੀਦੀ, ਨਾਮ
ਮੈਂ ਇੱਕ ਸੈਕਿੰਡ ਵੀਰ ਜੀ, ਮੈਂ ਇੱਕ ਹੀ ਬੇਨਤੀ ਕਰਾਂਗੀ ਵੀਰੇ।
ਹਾਂਜੀ, ਹਾਂਜੀ, ਹਾਂਜੀ।
ਤੁਸੀਂ ਵੀਡੀਓ ਬਣਾਓ, ਤੁਸੀਂ ਬੇਟੀ ਦੀ ਸੁਣ ਲਈ ਵੀਰੇ?
ਆਪਾਂ ਤੁਹਾਡੀ
ਪਹਿਲਾਂ ਮੈਨੂੰ ਤੁਸੀਂ ਇਹ ਦੱਸੋ ਵੀਰੇ, ਤੁਸੀਂ ਬੇਟੀ ਦੀ ਸੁਣ ਲਈ?
ਹਾਂਜੀ, ਉਹਨਾਂ ਨੂੰ ਦੱਸ।
ਤੁਹਾਡੇ ਘਰ ਵੀ ਬੇਟੀਆਂ ਭੈਣਾਂ ਹੈਗੀਆਂ ਵੀਰੇ?
ਹਾਂਜੀ।
ਉਹਨਾਂ ਘਰਾਂ 'ਚ ਲੜਾਈ ਝਗੜੇ ਹੁੰਦੇ ਵੀਰੇ?
ਹਾਂਜੀ।
ਹੁੰਦੇ ਨਾ ਜੀ ਵੀਰੇ? ਫਿਰ ਆਪਾਂ ਕੀ ਕਰਦੇ ਹਾਂ ਜਦੋਂ ਸਾਡੇ ਘਰ 'ਚ ਧੀਆਂ ਭੈਣਾਂ ਦੀਆਂ ਲੜਾਈਆਂ ਹੁੰਦੀਆਂ? ਮੈਨੂੰ ਪਹਿਲਾਂ ਤੁਸੀਂ ਜਵਾਬ ਦਿਓ ਵੀਰੇ, ਮੈਂ ਫਿਰ ਬਾਅਦ 'ਚ ਦਿਆਂਗੀ।
ਮੈਡਮ, ਅਸੀਂ ਬੈਠ ਕੇ ਹੱਲ ਹਾਂਜੀ।
ਅਸੀਂ ਬੈਠ ਕੇ ਕਰਦੇ ਹਾਂ ਨਾ ਵੀਰੇ। ਅਸੀਂ ਵੀ ਵੀਰੇ ਆਏ ਆ ਚੱਲ ਕੇ, ਅਸੀਂ ਹੱਥ ਜੋੜ ਰਹੇ ਹਾਂ ਇਸ ਬੇਟੀ ਦੇ ਅੱਗੇ ਜਿਹੜੀ ਤੁਹਾਡੇ ਨਾਲ ਇੱਕ 20 ਮਿੰਟ ਤੋਂ ਲਗਾਤਾਰ ਚੱਲਦੀ ਪਈ ਹੈ।
ਅੱਛਾ ਜੀ।
ਠੀਕ ਹੈ ਵੀਰੇ, ਹਰ ਇੱਕ ਵੀਰੇ ਧੀ ਭੈਣ ਦਾ ਹੱਲ ਇਨਸਾਨ ਦੇ ਕੋਲ ਹੀ ਹੈ ਜੀ।
ਜੀ ਬਿਲਕੁਲ ਜੀ।
ਜੇ ਆਪਣੇ ਘਰ 'ਚ ਸਾਡੀਆਂ ਮਾਵਾਂ ਤੰਗ ਕਰਦੀਆਂ ਨੂੰਹਾਂ ਨੂੰ, ਤੇ ਅਸੀਂ ਆਪਣੀ ਮਾਂ ਨੂੰ ਵੀ ਸਮਝਾਉਂਦੇ ਹਾਂ ਤੇ ਆਪਣੀ ਜਨਾਨੀ।